ਸਤਿ ਸ਼੍ਰੀ ਅਕਾਲ ਜੀ, ਮੈਂ ਆ ਕੋਮਲ ਤੇ ਅੱਜ ਮੈਂ ਤੁਹਾਨੂੰ ਇੱਕ ਬਹੁਤ ਹੀ ਪਿਆਰੀ ਜਿਹੀ ਰਚਨਾ ਜੋ ਕਿ ਰੂਪ ਕੌਰ ਮੈਮ ਨੇ ਲਿਖੀ ਹੈ, ਉਹ ਸੁਣਾਉਣ ਜਾ ਰਹੀ ਹਾਂ। ਇਹ ਇੱਕ ਧੀ ਦੀ ਅਰਦਾਸ ਹੈ ਬਾਬਾ ਨਾਨਕ ਜੀ ਨੂੰ ਤੇ ਮੈਨੂੰ ਯਕੀਨ ਹੈ ਤੁਹਾਨੂੰ ਜ਼ਰੂਰ ਪਸੰਦ ਆਏਗੀ ਤੇ ਸ਼ੇਅਰ ਜ਼ਰੂਰ ਕਰ ਦਿਓ। ਕਿੱਦਾਂ ਹੈ ਜੀ? ਮਿਹਰ ਦੇ ਦੀਵੇ ਮਚਾ ਕੇ ਰੱਖੀਂ, ਬਾਬਾ ਨਾਨਕ ਬਚਾ ਕੇ ਰੱਖੀਂ। ਜਿੱਦਾਂ ਹੁਣ ਤੱਕ ਰੱਖਦਾ ਆਇਆ, ਐਦਾਂ ਹੀ ਰਾਹ ਰੁਸ਼ਨਾ ਕੇ ਰੱਖੀਂ। ਮਗਜ਼ ਮੇਰੇ ਵਿੱਚ ਉੱਠਦੀਆਂ ਲਾਟਾਂ, ਇਹਨਾਂ ਨੂੰ ਸ਼ੀਤ ਬਣਾ ਕੇ ਰੱਖੀਂ। ਮਾੜੇ ਦੀ ਅਣਖ, ਖਰੇ ਦੀ ਟਣਕ ਤੇ ਘਰ ਦੀ ਕਣਕ ਵਧਾ ਕੇ ਰੱਖੀਂ। ਟੁੱਟਿਆਂ ਨੂੰ ਜੋੜਨ ਦੀ, ਆਕੜਿਆਂ ਨੂੰ ਤੋੜਨ ਦੀ ਤੇ ਰੁੱਸਿਆਂ ਨੂੰ ਮੋੜਨ ਦੀ ਹਿੰਮਤ ਮੇਰੀ ਬਣਾ ਕੇ ਰੱਖੀਂ, ਬਾਬਾ ਨਾਨਕ ਬਚਾ ਕੇ ਰੱਖੀਂ। ਭਾਗ ਕਿਰਸਾਨੀ ਦੇ, ਗਰੀਬ ਦੀ ਦੁਆਨੀ ਦੇ, ਸੇਵਕ ਸੈਨਾਨੀ ਦੇ, ਦਾਤਾ ਸਦਾ ਜਗਾ ਕੇ ਰੱਖੀਂ। ਆਸ਼ਿਕ ਦੀ ਲੋਰ ਦੀ, ਮੇਰੇ ਦੇਸ਼ ਤੇ ਪਿਸ਼ੌਰ ਦੀ, ਪੰਜ ਆਬ ਦੇ ਲਾਹੌਰ ਦੀ ਗੁੱਡੀ ਸਦਾ ਚੜ੍ਹਾ ਕੇ ਰੱਖੀਂ, ਬਾਬਾ ਨਾਨਕ ਬਚਾ ਕੇ ਰੱਖੀਂ। ਮਾਪਿਆਂ ਨੂੰ ਜੋ ਮੰਦਾ ਬੋਲਣ, ਧੀਆਂ ਭੈਣਾਂ ਦੀਆਂ ਇੱਜ਼ਤਾਂ ਰੋਲਣ, ਕਿਸੇ ਗਰੀਬ ਦਾ ਪਰਦਾ ਖੋਲ੍ਹਣ, ਮਾਇਆ ਵਿੱਚ ਹਰ ਸ਼ੈ ਨੂੰ ਤੋਲਣ, ਚੰਗੇ ਮੰਦੇ ਦਾ ਭੇਦ ਨਾ ਬੋਲਣ, ਉਹਨਾਂ ਨੂੰ ਬੰਦੇ ਬਣਾ ਕੇ ਰੱਖੀਂ, ਬਾਬਾ ਨਾਨਕ ਬਚਾ ਕੇ ਰੱਖੀਂ। ਸਬਰ ਸੰਤੋਖ ਬਣਾ ਕੇ ਰੱਖੀਂ, ਸੁੱਤੀ ਅਕਲ ਜਗਾ ਕੇ ਰੱਖੀਂ, ਸੱਚੀ ਸੋਚ ਬਣਾ ਕੇ ਰੱਖੀਂ, ਹੱਕ ਦੀ ਸੂਈ ਘੁਮਾ ਕੇ ਰੱਖੀਂ, ਜਿੱਦਾਂ ਚੱਲਦੀ ਹੈ ਚਲਾ ਕੇ ਰੱਖੀਂ, ਬਸ ਐਦਾਂ ਹੀ ਧੰਨ ਧੰਨ ਕਰਾ ਕੇ ਰੱਖੀਂ, ਬਾਬਾ ਨਾਨਕ ਬਚਾ ਕੇ ਰੱਖੀਂ, ਬਾਬਾ ਨਾਨਕ ਬਚਾ ਕੇ ਰੱਖੀਂ। Thank you ਜੀ ਸਾਰਿਆਂ ਨੂੰ। ਜੇ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।